ਤੁਹਾਨੂੰ ਲੱਗਦਾ ਤੁਸੀਂ ਮੇਰੀ ਬੁਰਾਈ ਦੇਖੀ ਹੈ ਨਾ, ਅਹ ਜਿਹੜਾ ਮੈਂ ਚੰਗਾ ਕੀਤਾ ਮੇਰੇ ਬਾਈ ਨੇ ਦੇਖਿਆ ਸੀਗਾ।
ਬੀਤੇ ਦਿਨ ਹੀ ਸਿੱਧੂ ਮੂਸੇਵਾਲੇ ਅਤੇ ਸਨੀ ਮਾਲਟਨ ਦਾ four ten Song release ਹੋਇਆ, ਜਿਸ ਤੋਂ ਬਾਅਦ ਕਈ ਲੋਕਾਂ ਨੇ ਸਨੀ ਮਾਲਟਨ ਨੂੰ ਗਲਤ ਕਹਿਣਾ ਸ਼ੁਰੂ ਕਰ ਦਿੱਤਾ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ Song ਸਿਰਫ ਸਿੱਧੂ ਮੂਸੇਵਾਲੇ ਕਰਕੇ ਚੱਲਿਆ ਹੈ ਅਤੇ ਸਨੀ ਮਾਲਟਨ ਨੇ ਇਸ ਚੀਜ਼ ਦਾ ਫਾਇਦਾ ਉਠਾਇਆ, ਕਿਉਂਕਿ ਸਨੀ ਮਾਲਟਨ ਨੇ ਇਹ Song ਨੂੰ ਸਿੱਧੂ ਮੂਸੇਵਾਲੇ ਦੇ ਚੈਨਲ ਤੇ ਰਿਲੀਜ਼ ਕਰਨ ਦੀ ਬਜਾਏ ਆਪਣੇ ਅਫੀਸ਼ੀਅਲ ਚੈਨਲ ਤੇ ਰਿਲੀਜ਼ ਕੀਤਾ। ਜਿਸ ਤੋਂ ਬਾਅਦ ਸਨੀ ਮਾਲਟਨ ਲਾਈਵ ਆਏ ਅਤੇ ਉਹਨਾਂ ਨੇ ਹਰ ਇੱਕ ਦੀ ਗੱਲ ਦਾ ਜਵਾਬ ਦਿੱਤਾ। ਇਸ ਮੌਕੇ ਤੇ ਸਨੀ ਮਾਲਟਨ ਸਿੱਧੂ ਨੂੰ ਯਾਦ ਕਰ ਇਮੋਸ਼ਨਲ ਹੁੰਦੇ ਹੋਏ ਵੀ ਦਿਖਾਈ ਦਿੱਤੇ। ਕੀ ਕਹਿਣਾ ਸੀ ਸਨੀ ਮਾਲਟਨ ਦਾ ਸਿੱਧੂ ਮੂਸੇਵਾਲੇ ਬਾਰੇ, ਚਲੋ ਵੇਖਦੇ ਹਾਂ ਵੀਡੀਓ ਵਿੱਚ।
ਕਿਸੇ ਦੁਨੀਆ ਤੋਂ ਨਾ ਅਹ ਮੈਂ ਇੱਕ ਵਾਰੀ ਵੀ ਨਹੀਂ ਅੱਜ ਤੱਕ ਮੈਂ ਬਾਈ ਤੋਂ, ਤੁਹਾਨੂੰ ਲੱਗਦਾ ਕਿ ਆਹ ਬੀਟਾਂ ਬੂਟਾਂ ਦੇ ਪੈਸੇ ਮੰਗੇ, ਉਹ ਮੇਰੇ ਪੈਸੇ ਨਹੀਂ ਸੀ ਬਾਈ। ਮੈਂ ਲੋਕਾਂ ਲਈ ਕੀਤਾ ਸੀ, ਮੈਂ ਲੋਕਾਂ ਲਈ ਖੜਾ ਸੀ। ਜੇ ਬਾਈ ਹੁੰਦਾ ਉਹ ਤੁਹਾਨੂੰ ਦੱਸਦਾ ਮੈਂ ਕੌਣ ਆ ਨਾ। ਤੇ ਮੈਂ ਕਿਹਾ ਮੈਂ ਬਾਈ ਤੋਂ ਇੱਕ ਵਾਰੀ ਵੀ ਨਹੀਂ ਅੱਜ ਰੈਪ ਵਾਸਤੇ ਕੁਛ ਵੀ ਨਹੀਂ ਕਿਹਾ। ਮੈਂ ਅੱਜ ਤੱਕ ਪੱਚੀ ਤੀਹ ਗਾਣੇ, ਸਭ ਤੋਂ ਵੱਧ ਫੀਚਰਿੰਗ ਬਾਈ ਦੇ ਗਾਣੇ ਮੈਂ ਉਹਨਾਂ ਚੋਂ ਨਹੀਂ ਭੈਣ ਭਰਾਵੋ, ਮੈਂ ਉਹਨਾਂ ਚੋਂ ਨਹੀਂ। ਮੈਂ ਇੱਕ ਦੋ ਗਾਣੇ ਨਹੀਂ ਕੀਤੇ ਬਾਈ ਨਾਲ, ਮੈਂ ਪੱਚੀ ਤੀਹ ਗਾਣੇ ਕੀਤੇ ਬਾਈ ਦੇ ਨਾਲ, ਸ਼ੁਰੂ ਤੋਂ ਲੈ ਕੇ ਸੋ ਹਾਈ ਤੋਂ ਲੈ ਕੇ ਲੈਵਲਸ ਤੱਕ। ਬਾਈ ਦਾ ਅੱਠ ਸੌ ਮਿਲੀਅਨ ਗਾਣਾ ਗਿਆ ਉਹ ਆਪਣਾ ਅੱਠ ਸੌ ਮਿਲੀਅਨ। ਤੇ ਲੋਕੀ ਕਹਿੰਦੇ ਅਸੀਂ ਫੇਮ ਭਾਲਦੇ ਹਾਂ, ਭਰਾ ਸਾਨੂੰ ਫੇਮ ਦੀ ਗੱਲ ਨਹੀਂ, ਸਾਡੇ ਗਾਣੇ ਬਿਲੀਅਨ ਬਿਲੀਅਨ ਤੱਕ ਚੱਲੇ ਹਨਾ। ਪਰ ਸੋ ਹਾਈ ਤੋਂ ਲੈ ਕੇ ਲੈਵਲਸ ਤੱਕ ਮੈਂ ਬਾਈ ਤੋਂ ਇੱਕ ਡਾਲਰ ਨਹੀਂ ਮੰਗਿਆ।